Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਭਗਵੰਤ ਨੇ ਇੱਕ ਸੌਦਾ ਕਰ ਲਿਆ ਚੀਫ ਮਿਨਿਸਟਰ ਨੇ, ਮੈਨੂੰ ਰਹਿ ਲੈਣ ਦਿਓ, ਮੇਰੇ ਕੋਲ ਜਿਹੜੀ ਮਰਜ਼ੀ ਫਾਈਲ ਤੇ ਸਾਈਨ ਕਰੇ। ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ, ਦੋ ਦੋ ਹੱਥੀਂ ਪੰਜਾਬ ਅੱਗੇ ਲੁੱਟਿਆ ਜਾ ਰਿਹਾ। ਸਾਰਾ ਹੀ ਪੈਰਾਫਰਨੀਲੀਆ ਇਹਨਾਂ ਨਾਲ ਦਿੱਲੀਓਂ ਆ ਗਿਆ। 2000 ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ। ਡਾਇਰੈਕਟਰ ਜਨਰਲ ਪੁਲਿਸ ਪੰਜਾਬ ਤੋਂ ਬਾਹਰ ਦਾ। ਇਹ ਪੰਜਾਬੀਆਂ ਨੇ ਕੀ ਇਹਨਾਂ ਲੋਕਾਂ ਨੂੰ ਇਸ ਗੱਲ ਨੂੰ ਸੱਦਿਆ ਜੀ? ਸੋ ਇਹ ਸਾਨੂੰ ਸਖਤ ਇਤਰਾਜ਼ ਇਸ ਗੱਲ ਦਾ ਕਿ ਪੰਜਾਬ ਦਾ ਵਾਤਾਵਰਣ ਵਿਗਾੜਿਆ ਜਾ ਰਿਹਾ। ਆਰਥਿਕ ਤੌਰ ਤੇ ਪੰਜਾਬ ਬਿਮਾਰੂ ਸੂਬਾ ਹੋ ਚੁੱਕਿਆ। ਜਿਹੜਾ ਕੇਜਰੀਵਾਲ ਕਹਿੰਦਾ ਸੀ ਇੱਕ ਇੱਕ ਰੁਪਿਆ ਵੀ ਅਸੀਂ ਇੱਥੇ ਕਰਜ਼ਾ ਨਹੀਂ ਚੁੱਕਾਂਗੇ, 1,20,000 ਕਰੋੜ ਰੁਪਇਆ ਕੱਲ੍ਹ ਤੁਸੀਂ ਵੇਖ ਚੁੱਕੇ ਹੋ। ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ 19ਵੇਂ ਨੰਬਰ ਤੇ ਅਸੀਂ। ਕੁਝ ਆ ਵੇਖੋ, ਹੁਣ ਤੁਹਾਡਾ ਬਜਟ ਕੱਲ੍ਹ ਪੇਸ਼ ਹੋਣਾ, ਕੁਝ ਵੀ ਹੈ ਨਹੀਂ ਉਹਦੇ ਦੇਣ ਵਾਸਤੇ। ਤੋ ਅਸੀਂ ਇਸ ਗੱਲ ਨੂੰ ਰਿਜੈਕਟ ਕਰਨਾ ਤੇ ਪੰਜਾਬੀਆਂ ਨੂੰ ਮੈਂ ਵਿਧਾਨ ਸਭਾ ਤੋਂ ਬਾਅਦ ਆਵਾਜ਼ ਦੇਣਾ, ਆਓ ਇਕੱਠੇ ਹੋਵੋ, ਬਚੋ, ਇਹਨਾਂ ਨੂੰ ਤੋੜਦਾ ਕਰੀਏ। 2 ਸਾਲ ਹੋਰ ਹੁਣ ਆਪ ਦਾ ਰਹਿਣਾ ਇੱਥੇ ਪੰਜਾਬ ਵਾਸਤੇ ਇੱਕ ਬਹੁਤ ਵੱਡੀ ਖਤਰੇ ਦੀ ਘੰਟੀ ਹੈ, ਕਿਉਂਕਿ ਭਗਵੰਤ ਨੇ ਇੱਕ ਸੌਦਾ ਕਰ ਲਿਆ ਚੀਫ ਮਿਨਿਸਟਰ ਨੇ, ਮੈਨੂੰ ਰਹਿ ਲੈਣ ਦਿਓ, ਮੇਰੇ ਕੋਲ ਜਿਹੜੀ ਮਰਜ਼ੀ ਫਾਈਲ ਤੇ ਸਾਈਨ ਕਰੇ। ਤੇ ਇਹਨਾਂ ਲੋਕਾਂ ਨੇ ਜਿਹੜੇ ਪੰਜਾਬ ਦੇ ਹੈ ਨਹੀਂ, ਦੋ ਦੋ ਹੱਥੀਂ ਪੰਜਾਬ ਅੱਗੇ ਲੁੱਟਿਆ ਜਾ ਰਿਹਾ। ਸਾਰਾ ਹੀ ਪੈਰਾਫਰਨੀਲੀਆ ਇਹਨਾਂ ਨਾਲ ਦਿੱਲੀਓਂ ਆ ਗਿਆ। 2000 ਇਹੋ ਜਿਹੇ ਲੋਕ ਨੇ ਜਿਹੜੇ ਕੇਜਰੀਵਾਲ ਸਾਹਿਬ ਦੇ ਦਫ਼ਤਰਾਂ 'ਚ ਕੰਮ ਕਰਦੇ ਸੀ, ਜਿਹੜੇ ਡਾਇਰੈਕਟ ਇਨਡਾਇਰੈਕਟ ਢੰਗ ਨਾਲ ਹੁਣ ਪੰਜਾਬ ਗਵਰਨਮੈਂਟ ਦੇ ਵਿੱਚ ਸੁਸ਼ੋਭਿਤ ਹੋਣਗੇ, ਪੰਜਾਬ ਨੂੰ ਲੁੱਟਣਗੇ। ਸੋ ਇਸ ਗੱਲ ਕਾਰਨ ਮੈਂ ਪ੍ਰੈਸ ਦੇ ਵੀਰਾਂ ਦੇ ਜ਼ਰੀਏ ਅੱਜ ਪੰਜਾਬ ਵਿਧਾਨ ਸਭਾ ਤੇ ਬਾਹਰੋਂ ਇਹ ਇੱਕ ਆਵਾਜ਼ ਦੇਣਾ ਸਮੁੱਚੇ ਪੰਜਾਬੀ ਜਗਤ ਨੂੰ, ਆਓ ਇਕੱਠੇ ਹੋਈਏ ਤੇ ਪੰਜਾਬ ਨੂੰ ਤੇ ਪੰਜਾਬੀਅਤ ਨੂੰ ਬਚਾਈਏ। Thank you.
BJP ਕਹਿੰਦੀ ਹੈ ਕਾਂਗਰਸ ਜਿਹੜੀ ਹਮਲਾ ਕਰਦੀ ਸੀਗੀ ਅਕਾਲ ਤਖਤ ਤੇ, ਉਹ ਸਾਨੂੰ ਜਿਹੜੀ ਹੈ ਨਸੀਹਤ ਨਾ ਦੇਵੇ।
ਤੁਸੀਂ ਅਸ਼ਵਨੀ ਸ਼ਰਮਾ ਜੀ ਨੂੰ ਮੈਂ ਪੁੱਛਣਾ ਚਾਹਨਾ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਇੱਕ ਮਿੰਟ, ਇਹਨਾਂ ਦਾ ਟਾਲੈਸਟ ਲੀਡਰ ਜਿਹੜੇ ਸੀ ਐਲ ਕੇ ਅਡਵਾਨੀ ਸਾਹਿਬ, ਉਹਨਾਂ ਦੀ ਆਪਣੀ ਜਿਹੜੀ ਆਟੋਬਾਇਓਗ੍ਰਾਫੀ ਹੈ ਉਹਦੇ ਵਿੱਚ ਪੜ੍ਹੋ, ਉਹਨਾਂ ਨੇ ਖੁਦ ਕੰਸੀਡ ਕੀਤਾ ਕਿ ਕਾਂਗਰਸ ਦੀ ਸਰਕਾਰ ਇਸ ਕਿਸਮ ਦਾ ਐਕਸ਼ਨ ਨਹੀਂ ਸੀ ਕਰਨਾ ਚਾਹੁੰਦੀ, ਆਰਐਸਐਸ ਨੇ ਤੇ ਅਡਵਾਨੀ ਹੁਣਾਂ ਨੇ ਮਜਬੂਰ ਕਰ ਦਿੱਤਾ ਇਸ ਐਕਸ਼ਨ ਵਾਸਤੇ।